ਬਾਬੂ ਸਿੰਘ ਮਾਨ ਜੀ, ਮੁਹੰਮਦ ਸਦੀਕ ਜੀ, ਸਾਡੇ ਐਮਐਲਏ ਸਾਹਿਬਾਨ ਔਰ ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ ਬਹੁਤ ਹੀ ਫੇਮਸ ਚਿਹਰੇ, ਜਿਨ੍ਹਾਂ ਨੂੰ ਮਤਲਬ ਕਹੋ ਕਿ ਰੋਜ਼ਮਰਰਾ ਦੀ ਜ਼ਿੰਦਗੀ 'ਚ ਅਸੀਂ ਵੇਖਦੇ ਹਾਂ। ਖੁਸ਼ੀ ਇਸ ਗੱਲ ਦੀ ਹੈ ਕਿ ਅਸੀਂ ਉਸ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ ਜਿਹੜੀ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਸੀ। ਮੈਨੂੰ ਜਿੰਨਾ ਕੁ ਯਾਦ ਆਉਂਦਾ, ਜਦੋਂ ਬਚਪਨ ਦੀ ਹੀ ਗੱਲ ਹੈ ਕਿ ਸੁਰਿੰਦਰ ਸ਼ਿੰਦਾ ਜੀ ਨੂੰ ਜਦੋਂ ਮੈਂ ਪਹਿਲੀ ਵਾਰ ਦੇਖਿਆ, ਫਿਲਮ ਸੀ ਉੱਚਾ ਦਰ ਬਾਬੇ ਨਾਨਕ ਦਾ, ਉਹਦੇ ਵਿੱਚ ਇੱਕ ਹੈਂਡੀਕੈਪ ਕਿਰਦਾਰ ਦਿਖਾਇਆ ਗਿਆ, ਦੋਨੇ ਹੱਥਾਂ ਦੇ ਵਿੱਚ ਕ੍ਰਚਸ ਫੜ ਕੇ। ਔਰ ਮੈਂ ਜੋ ਉਸ ਵੇਲੇ ਦੀ ਸਮਝ ਤੇ ਅੱਜ ਦੀ ਜੋ ਮੇਰੀ ਸਮਝ ਹੈ ਕਿ ਜਿਸ ਤਰ੍ਹਾਂ ਫਿਲਮਾਂ 'ਚ ਹੁੰਦਾ, ਜੋ ਮਿਊਜ਼ਿਕ ਦੇ ਵਿੱਚ ਜੋ ਚੇਂਜ ਆਈ ਸੰਗੀਤ ਦੇ ਵਿੱਚ, ਕਿ ਉਹ ਕਰੈਕਟਰ ਜਿਹੜੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਸੀ, ਜਿਹੜੇ ਲੋਕਾਂ ਨੂੰ ਮਹਿਸੂਸ ਹੁੰਦੇ ਸੀ ਕਿ ਅਸੀਂ ਸਾਡਾ ਹੀ ਇਮੇਜ ਝਲਕ ਰਿਹਾ, ਉਹ ਕਰੈਕਟਰ ਹੁਣ ਗਾਇਬ ਹੋ ਰਹੇ ਨੇ। ਭਾਵੇਂ ਫਿਲਮਾਂ ਦੀ ਗੱਲ ਕਰ ਲਈਏ, ਭਾਵੇਂ ਸੰਗੀਤ ਦੀ ਗੱਲ ਕਰ ਲਈਏ। ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਸੁਰਿੰਦਰ ਸ਼ਿੰਦਾ ਜੀ ਦਾ ਇਹ ਕਿਰਦਾਰ ਕਿਸੇ ਡਿਸੇਬਲ ਬੰਦੇ ਨੇ ਦੇਖਿਆ ਹੋਵੇਗਾ ਤੇ ਵਾਕਈ ਉਹਨੂੰ ਲੱਗਿਆ ਹੋਊਗਾ ਕਿ ਇਹ ਮੇਰਾ ਅਕਸ ਝਲਕ ਰਿਹਾ ਤੇ ਆਪਣਾਪਨ ਲੱਗਦਾ। ਉਸੇ ਤਰ੍ਹਾਂ ਹੀ ਹੰਸਰਾਜ ਹੰਸ ਜੀ ਬੈਠੇ ਆ। ਮੈਨੂੰ ਸਾਰੀਆਂ ਯਾਦਾਂ, ਕਿਉਂਕਿ ਯਾਦਾਂ ਦੀ ਗੱਲ ਹੋ ਰਹੀ ਹੈ ਤਾਂ ਯਾਦਾਂ ਮੁੜ ਮੁੜ ਕੇ ਬੰਦੇ ਨੂੰ ਹਲੂਣਦੀਆਂ ਨੇ। ਇੱਕ ਵਣਜਾਰਨ ਕੁੜੀ, ਇਹਨਾਂ ਦਾ ਗੀਤ ਆਉਂਦਾ ਹੁੰਦਾ ਸੀ ਟੀਵੀ ਤੇ, ਔਰ ਹੰਸਰਾਜ ਹੰਸ ਜੀ ਦੀ ਜੋ ਪਰਸਨੈਲਿਟੀ ਸੀ, ਇੱਕ ਡਿਫਰੈਂਟ ਪਰਸਨੈਲਿਟੀ ਉਦੋਂ ਲੱਗਦੀ ਹੁੰਦੀ ਸੀ, ਘੁੰਗਰਾਲੇ ਵਾਲ ਔਰ ਜਿਸ ਤਰ੍ਹਾਂ ਇਹ ਸਿਰ ਨੂੰ ਹਿਲਾ ਹਿਲਾ ਕੇ ਉਸ ਟਾਈਮ ਪਰਫਾਰਮ ਕਰਦੇ ਹੁੰਦੇ ਸੀ, ਉਹ ਬਹੁਤ ਅਟਰੈਕਟਿਵ ਲੱਗਦੀ ਹੁੰਦੀ ਸੀ। ਔਰ ਮੈਨੂੰ ਲੱਗਦਾ ਕਿ ਵਣਜਾਰਨ ਕੁੜੀਏ ਤੇ, ਵਣਜਾਰਨ ਕੁੜੀ ਤੇ ਗੀਤ ਲਿਖਿਆ ਗਿਆ, ਗਾਇਆ ਗਿਆ ਔਰ ਇੱਕ ਗਰੀਬ ਕੁੜੀ, ਅੱਜ ਕੱਲ੍ਹ ਉਹ ਚੀਜ਼ਾਂ ਗਾਇਬ ਨੇ।